ਇਨੇ ਜੂਟਰ ਨੇ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਟਰ ਮੋਟਰਸਾਈਕਲ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ ਟਾਂ ਪਤਾ ਵੀ ਕੀ ਦਿੱਤੇ ਜਾ ਰਹੇ ਸੀ ਉਹ ਤੇਜ਼ ਆ ਰਹੇ ਜਿਆਦਾ ਤੇ ਇੱਕ ਨੇ ਤੇ ਕੋਲ ਦੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਹੋਇਆ ਉਹਨੇ ਵਿਚ ਲੈ ਕੇ ਮਾਰ ਦਿੱਤਾ ਅਸ਼ਪ੍ਰੀਤ ਸਿੰਘ ਨਾਂ ਦਾ ਬਰੌਡਰੈਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾ ਆਇਆ ਦੇ ਸੇ ਕੋਰੀਡੋਰ ਦੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਫਸ ਗਿਆ ਤੇ ਉਹਦੀ ਕਰਕੇ ਇਹਦੀ ਦਰਦ ਹੋ ਗਈ ਜੀ ਹਾਂ ਅਕਾਸ਼ ਜੀ ਇੰਟਰਥੇ ਕੀ ਰੱਖੋ ਉਹ ਮੇਰਾ ਸਾਲਾ ਜੀ ਕੀ ਕਰੀਏ ਭਜੀ ਆਪਾਂ ਐਸੇ ਇੱਥੇ ਮੇਰੀ ਸਾਲੀ ਆ ਜੀ ਤੇ ਆਏ ਸੀ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ ਕੋਰੀਡੋਰ ਤੇ ਆਏ ਤੇ ਆਪਾਂ ਇੱਦਾਂ ਵਾਪਸ ਜਾ ਰਹੇ ਸੀ ਘਰ ਨੂੰ ਜੂਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹਾ ਅੱਗੇ ਆਇਆ ਜੀ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਚ ਬੈਠਾ ਮੋਟਰਸਾਈਕਲ ਤੇ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ ਤਾਂ ਉਹ ਪਤਾ ਪਕੇ ਦਿੱਤੇ ਜਾ ਰਹੇ ਸੀ ਉਹ ਤੇਜ਼ ਆ ਰਹੇ ਸੀ ਜ਼ਿਆਦਾ ਤੇ ਇੱਕ ਨੇ ਤੇ ਕੋਲ ਦੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਆਇਆ ਉਹਨੇ ਵਿੱਚ ਲੈ ਕੇ ਮਾਰਤਾ ਜੀ ਇਹਦੇ ਮੌਕੇ ਤੇ ਉਹ ਤੇ ਮੌਕੇ ਨਹੀਂ ਜੀ ਉਹ ਤਾਂ ਸਾਹ ਚੱਲਦੇ ਸੀ ਥੋੜੇ ਕਿੱਥੇ ਕਿਦਾਂ ਪਹੁੰਚੋ ਇੱਥੇ ਇਹ ਮੁੰਡਿਆਂ ਨੂੰ ਆਪਾਂ ਨੂੰ ਭੇਜਾਂ ਨਾਲ ਵੀ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲ ਗਈ ਰਾਸਤੇ ਜਿਨਾਬ ਐਂਬੂਲੈਂਸ ਤੇ ਬਾਲਿਆ ਪੋਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ ਚ ਕੋਈ ਕਹਿ ਰਿਆ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਉਹਨੇ ਦੇਰ ਨੂੰ ਕਹਿੰਦੇ ਵੀ ਇਹਦੀ ਡੈਥ ਹੋ ਗਈ ਹਾਂਜੀ ਉਹ ਉਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਨਹੀਂ ਜੀ ਕੋਈ ਨਹੀਂ ਸੀਗਾ ਉਸ ਟਾਈਮ ਨਹੀਂ ਸੀਗਾ ਕੋਈ ਨਹੀਂ ਆਇਆ ਜੀ ਉਥੇ ਉਹਦੇ ਬੋਲ ਰਿਹਾ ਰੇਸ ਲਾ ਦੇ ਹਾਂਜੀ ਬਹੁਤ ਉਹਨਾਂ ਕੋਲ 15 16 ਮੋਟਰਸਾਈਕਲ ਸੀ ਉਹ ਕੋਈ ਲੋ ਰੋਡ ਹਾਂਜੀ ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਕੇ ਕੀ ਮੰਨ ਕਰਦੇ ਆ ਅਸੀਂ ਅਨਸਾਫ ਤੋਂ ਨੇ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ ਮੈਂ ਮੈਡੀਕਲ ਹੈ ਹਾਂ ਜੀ ਇਹ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਮ ਦਾ ਬ੍ਰੌਡ ਬੈੱਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਤੋ ਬ੍ਰੌਡ ਬੈੱਡ ਇਸ ਹੀ ਸਾਡੇ ਕੋਲ ਦਾਲਮਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਹਾਂ ਜੀ ਕੀ ਦੱਤਾ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਹੱਲ ਲਾਗੇ ਬਾਹਰ ਵਾਲੀ ਸਾਈਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂ ਜੀ ਏ ਮਾਪੇ ਆਏ ਤੁਸੀਂ ਉਹਨਾਂ ਸੁਕੇਤ ਕਰਤਾ ਹਾਂ ਜਾਨੀ ਯਾਨੀ ਕਾਫੀ देर दे ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ 108 ਲੈ ਗਈ ਆਈ ਸੀ ਇਹਨਾਂ ਨੂੰ ਐਂਬੂਲੈਂਸ ਨਾਲ ਲੈ ਕੇ ਹਾਂਜੀ ਤੇ ਦੂਸਰਾ ਕੋਈ ਹੋਰ ਲੱਗਦੀ ਨਹੀਂ ਇੱਕ ਹੀ ਆਇਆ ਹੈ ਇੱਕ ਹੀ ਹੈ ਜਿਹਦੇ ਨਾਲ ਜਾਓ ਠੀਕ ਆ ਬੰਦਾ ਉਹਦਾ ਪਤਾ ਨਹੀਂ ਉਹਦਾ ਠੀਕ ਧੰਨਵਾਦ ਇਹ ਨਾ ਅਰਸ਼ਦੀਪ ਸਿੰਘ ਹੈ ਦਾਲਮ ਦਾ ਰਹਿਣ ਵਾਲਾ ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਹੈ ਮਾਨਪਿੰਡਾ ਦੇਟੇ ਕੋਰੀਡੋਰ ਦੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਹ ਸਜੈਸਟੇ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣਗੇ ਉਸ ਮੁਤਾਬਕ ਕਾਰਵਾਈ ਕਰਾਂ ਕੀ ਦੱਸਦੇ ਕਿਦਾਂ ਮੋਟਰ ਜਿਹੜਾ ਇਹਨੇ ਦੱਸਣਗੇ ਵੈਰੀਫਾਈ ਕਰਦੇ ਆਪਣੇ ਤੌਰ ਤੇ ਮੈਂ ਵੀ ਕਰੰਦੇ ਆ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖਣ ਉਸ ਹਿਸਾਬ ਨਾਲ ਕਾਰਵਾਈ ਕਰਾਂ ਸਰ ਇਹਨਾਂ ਦਾ ਸਾਡਾ ਗੱਲਬਾਤ ਹੋਈ ਹੈ ਇਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15-20 ਮੁੱਲ ਲੜਵਾਏ ਜਿਹੜੇ ਆ ਉਹ ਦਿਸਾਂ ਲਾ ਰਹੇ ਸੀ ਜਿਹੜੇ ਆ ਕਿ ਇਸ ਮੁੰਡੇ ਦੇ ਵਿੱਚ ਬਚੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਉਹ ਨਹੀਂ ਵੈਰੀਫਾਈ ਕਰ ਲੈਣੇ ਪੁਲਸ ਦਾ ਉੱਥੇ ਕੋਈ ਨਹੀਂ ਮਿਲਿਆ ਜਿਹੜਾ ਮਨੂ ਜਿਹੜਾ ਉਹ ਲੜਵਾ ਜਾਂ ਚੱਕੇ ਹਰ ਥਾਂ ਲੇਤਾ ਹਾਂ ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੈਣੇ ਵੀ ਕੀ ਗੱਲ ਬਾਤ ਹੈ ਸਿਰੋ ਕੋਰੀਡੋਰ ਉਹ ਜਿਹੜਾ ਬੜਾ ਸੈਂਸਿਟਿਵ ਹੈ ਉਹਦੇ ਟ੍ਰੈਕਟਰਾਂ ਦੀ ਰਸਤਾ ਲੱਗਦੀਆਂ ਮੋਟਰਸਾਈਕਲਾਂ ਦੀ ਹੈ ਸ਼ੰਕਾ ਦਾ ਬੰਦਾ ਕੋਈ ਹੋਰ ਵੀ ਮਰ ਜਿਹੋ ਚੰਗਾ ਕਰਦੀ ਹੈ ਨਹੀਂ ਕੋਈ ਗੱਲ ਨਹੀਂ ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਹੈ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਹੁਣ ਪਟਿਆ ਅੰਬਿਸ਼ਾਤਾਂ ਤੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਦੇ ਪਰਿਵਾਰ ਸਮਾਂ ਕਰੋ ਉਹਦੇ ਹਿਸਾਬ ਨਾਲ ਕਾਰਵਾਈ ਕਰਾਂ ਜਿੱਦਾਂ